ਪਾਰਟੀ ਤੇ ਜਾ ਰਹੇ 3 ਜਿਗਰੀ ਯਾਰਾਂ ਦੀ ਦਰਦਨਾਕ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਬੇਹੱਦ ਭਿਆਨਕ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮਹਿਲਾ ਵਾਲੇ ਪੁਲ ਦੇ ਨਜ਼ਦੀਕ ਇਹ ਅੰਡਰਬ੍ਰਿਜ ਦੀ ਕੰਧ ਦੇ ਵਿੱਚ ਤੇਜ਼ ਰਫ਼ਤਾਰ ਕਾਰ ਵੱਜ ਜਾਂਦੀ ਹੈ, ਜਿਸ ਕਰਕੇ ਕਾਰ ਦੇ ਪਰਖੱਚੇ ਉੱਡ ਜਾਂਦੇ ਨੇ ਅਤੇ ਇੰਜਨ ਕਾਰ ਤੋਂ ਵੱਖ ਹੋ ਕੇ ਦੂਰ ਜਾ ਡਿੱਗਦਾ ਹੈ। ਸੋ ਕਾਰ ਦੀ ਜੇਕਰ ਇਹ ਕੰਡੀਸ਼ਨ ਹੈ ਤਾਂ ਤੁਸੀਂ ਕਾਰ ਸਵਾਰ ਚਾਰ ਨੌਜਵਾਨਾਂ ਦਾ ਕੀ ਹਾਲ ਹੋਇਆ ਹੋਵੇਗਾ, ਇਹਨਾਂ ਘਟਨਾਕ੍ਰਮ ਦੀਆਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਕਾਰ ਦਾ ਜਿਹੜਾ ਕਿ ਮੂਹਰਲਾ ਹਿੱਸਾ ਉਹ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਅਤੇ ਕਾਰ 'ਚ ਸਵਾਰ ਚਾਰ ਦੋਸਤਾਂ ਦੇ ਵਿੱਚੋਂ ਤਿੰਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਅੰਮ੍ਰਿਤਸਰ ਬਾਈਪਾਸ ਤੇ ਮਹਿਲਾ ਵਾਲੇ ਪੁਲ ਦੇ ਨਜ਼ਦੀਕ ਇਹ ਬੀਤੀ ਦੇਰ ਰਾਤ ਦਾ ਭਿਆਨਕ ਹਾਦਸਾ ਦੱਸਿਆ ਜਾ ਰਿਹਾ, ਜਦੋਂ ਪਿੰਡ ਲੋਪੋਕੇ ਤੋਂ ਆ ਰਹੀ ਜਿਹੜੀ ਕਿ ਕਾਰ ਹੈ ਉਹ ਅਚਾਨਕ ਬੇਕਾਬੂ ਹੋ ਜਾਂਦੀ ਹੈ ਅਤੇ ਫਿਰ ਪੁਲ ਦੇ ਨਜ਼ਦੀਕ ਜਿਹੜਾ ਕਿ ਅੰਡਰਬ੍ਰਿਜ ਬਣਿਆ ਹੋਇਆ ਉਸ ਦੇ ਨਾਲ ਕਾਰ ਦੀ ਜ਼ੋਰਦਾਰ ਟੱਕਰ ਹੁੰਦੀ ਹੈ ਅਤੇ ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਜਾਂਦੀ ਹੈ। ਸੋ ਇਸ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲੇ ਮ੍ਰਿਤਕਾਂ ਦੇ ਵਿੱਚ ਜੋਬਨ, ਜੋ ਕਿ ਲੋਪੋਕੇ ਦੇ ਪਿੰਡ ਦਾ ਰਹਿਣ ਵਾਲਾ ਹੈ, ਅਵਤਾਰ ਸਿੰਘ ਜੋ ਕਿ ਬੋਪਾ ਰਾਏ ਦਾ ਰਹਿਣ ਵਾਲਾ ਹੈ ਅਤੇ ਬਿੱਲਾ ਜਿਸ ਦਾ ਜਿਹੜਾ ਕਿ ਪਿੰਡ ਹੈ ਉਹ ਚੱਕ ਮਿਸ਼ਰੀ ਖਾਨ ਦੱਸਿਆ ਜਾ ਰਿਹਾ ਤੇ ਇੱਕ ਹੋਰ ਜਿਹੜਾ ਕਿ ਚੌਥਾ ਗੰਭੀਰ ਜ਼ਖਮੀ ਨੌਜਵਾਨ ਹੈ ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਵਸਨੀਕ ਦੱਸਿਆ ਜਾ ਰਿਹਾ ਹੈ। ਸੋ ਮ੍ਰਿਤਕਾਂ ਦੇ ਦੋਸਤਾਂ ਨੂੰ ਜਦੋਂ ਇਹ ਮੰਦਭਾਗੇ ਹਾਦਸੇ ਦੇ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਮੌਕੇ ਤੇ ਪੁੱਜੇ ਜਿਹੜੇ ਕਿ ਲੋਕ ਹੁੰਦੇ ਨੇ ਉਹ ਦੱਸਦੇ ਨੇ ਕਿ ਇਹ ਜਿਹੜੇ ਨੌਜਵਾਨ ਨੇ ਉਹ ਕਿਸੇ ਪਾਰਟੀ ਦੇ ਵਿੱਚ ਜਾਣ ਦੇ ਲਈ ਘਰੋਂ ਨਿਕਲੇ ਸਨ ਅਤੇ ਬੀਤੀ ਦੇਰ ਰਾਤ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਅਤੇ ਮਹਿਲਾ ਵਾਲੇ ਪੁਲ ਦੇ ਨਜ਼ਦੀਕ ਉਹਨਾਂ ਦੀ ਜਿਹੜੀ ਕਿ ਕਾਰ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਕਰਕੇ ਗੱਡੀ ਦੇ ਤਾਂ ਪਰਖੱਚੇ ਉੱਡ ਚੁੱਕੇ ਨੇ, ਗੱਡੀ ਦੇ ਜਿਹੜੇ ਕਿ ਮੂਹਰਲਾ ਹਿੱਸਾ ਉਹ ਬਿਲਕੁਲ ਨੁਕਸਾਨਿਆ ਗਿਆ, ਏਅਰ ਬੈਗ ਤੱਕ ਖੁੱਲ ਚੁੱਕੇ ਨੇ, ਇੰਜਨ ਵੱਖ ਹੋ ਕੇ ਦੂਰ ਜਾ ਡਿੱਗਿਆ ਅਤੇ ਹੁਣ ਤਿੰਨਾਂ ਘਰਾਂ ਦੇ ਜਿਹੜੇ ਕਿ ਚਿਰਾਗ ਬੁਝ ਚੁੱਕੇ ਹੈਗੇ ਨੇ, ਜਦਕਿ ਚੌਥੇ ਦੀ ਵੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਮ੍ਰਿਤਕਾਂ ਦੀਆਂ ਤਸਵੀਰਾਂ ਨੇ ਜਿਹੜੇ ਕਿ ਚੜ੍ਹੀ ਜਵਾਨੀ, ਹਾਲਾਂਕਿ ਮ੍ਰਿਤਕਾਂ ਦੇ ਵਿੱਚ ਜਿਹੜੇ ਸ਼ਾਮਲ ਨੇ ਉਹਨਾਂ ਦੀ ਉਮਰ 20 ਤੋਂ ਲੈ ਕੇ 28-30 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਚੜ੍ਹੀ ਜਵਾਨੀ ਇਸ ਤਰ੍ਹਾਂ ਦੇ ਨਾਲ ਨੌਜਵਾਨਾਂ ਦਾ ਇਸ ਜਹਾਨੋਂ ਅਣਹੋਣੀ ਦੇ ਚਲਦਿਆਂ ਰੁਖਸਤ ਹੋ ਜਾਣਾ ਪਰਿਵਾਰ ਦੇ ਲਈ ਇੱਕ ਵੱਡਾ ਘਾਟਾ। ਪਰਿਵਾਰ ਹੁਣ ਡੂੰਘੇ ਸਦਮੇ ਦੇ ਵਿੱਚ ਹੈ, ਮਾਤਮ ਦਾ ਮਾਹੌਲ ਪਸਰਿਆ ਹੋਇਆ ਹੈ ਅਤੇ ਚੌਥਾ ਜਿਹੜਾ ਕਿ ਨੌਜਵਾਨ ਹੈ ਉਹ ਵੀ ਕੋਮਾ ਦੇ ਵਿੱਚ ਦੱਸਿਆ ਜਾ ਰਿਹਾ, ਉਸ ਦੇ ਵੀ ਹੈਡ ਇੰਜਰੀ ਹੋਈ ਹੈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਮੌਕੇ ਤੇ ਪੁੱਜੇ ਜਿਹੜੇ ਕਿ ਮ੍ਰਿਤਕਾਂ ਦੇ ਦੋਸਤ ਹੈਗੇ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬਿਲਕੁਲ ਚੰਗੇ ਭਲੇ ਘਰੋਂ ਨਿਕਲੇ ਸਨ ਇਹ ਨੌਜਵਾਨ ਅਤੇ ਪਿੰਡ ਲੋਪੋਕੇ ਤੋਂ ਜਾ ਰਹੇ ਹੁੰਦੇ ਨੇ ਵਾਪਸ ਆਪਣੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ, ਜਿੱਥੇ ਕਿ ਇਹ ਰਸਤੇ ਦੇ ਵਿੱਚ ਭਿਆਨਕ ਹਾਦਸੇ ਦੌਰਾਨ ਤਿੰਨ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ, ਜਦਕਿ ਚੌਥਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦੀਵਾਰ ਦੇ ਵਿੱਚ ਵੱਜੀ, ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਕਿ ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ, ਤੇ ਉਹ ਭੁਲੇਖੇ ਵਿੱਚ ਹੀ ਗੱਡੀ ਵੱਜ ਗਈ ਆ।
ਅੱਛਾ, ਠੀਕ। ਕਿੰਨੇ ਜਣੇ ਵਿੱਚ ਕੋਈ ਸਵਾਰ ਸੀ?
ਇਹ ਚਾਰ ਜਣੇ ਸੀਗੇ ਜੀ।
ਤੇ ਕਿੰਨਾ ਕੁ ਭਿਆਨਕ ਐਕਸੀਡੈਂਟ ਹੋਇਆ?
ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਗੱਡੀ ਕਿਤੇ ਆ, ਇੰਜਣ ਕਿਤੇ ਆ, ਹਨਾ, ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਆ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਮੌਤ ਭਾਈ ਤਿੰਨ ਜਣਿਆਂ ਦੀ ਹੋਈ ਆ।
ਤੇ ਕੋਈ ਨਾਂ ਪਤਾ ਲੱਗਾ ਕਿਹੜੇ ਕਿਹੜੇ ਹੋਈ ਹੈ?
ਹਾਂਜੀ, ਜੋਬਨ ਆ, ਸਾਡਾ ਫਰੈਂਡ ਆ, ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ।
ਅੱਛਾ।
ਇੱਕ ਜੋਬਨ ਆ, ਇੱਕ ਅਵਤਾਰ ਆ। ਜੋਬਨ ਲੋਪੋ ਕਿਆਂ ਤੋਂ ਆ, ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾ ਬਾਦ ਸਿੰਘ ਤੋਂ ਆ, ਤੇ ਇੱਕ ਵੀਰ ਬਿੱਲਾ ਵਾ, ਚੱਕ ਮਿਸ਼ਰੀ ਖਾਂ ਪਿੰਡ ਉਹਨਾਂ ਦਾ।
ਅੱਛਾ, ਠੀਕ ਹੈ।
ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਂ ਦਾ ਹੀ ਆ। ਉਹ ਵੀਰ ਦੇ ਸੱਟਾਂ ਸੁੱਟਾਂ ਲੱਗੀਆਂ ਵਾ, ਉਹ ਕੋਮਾ 'ਚ ਆ।
ਤੋ ਪਤਾ ਲੱਗਾ ਕਿੱਧਰੋਂ ਰਾਤ ਆਉਂਦੇ ਸੀ, 2 ਵਜੇ ਕਿੱਥੋਂ ਆ ਰਹੇ?
ਇੱਧਰੋਂ ਪਿੰਡੋਂ ਆਏ ਸੀਗੇ, ਲੋਪੋ ਕਿਆਂ ਤੋਂ ਹੀ।
ਫੰਕਸ਼ਨ ਅਟੈਂਡ ਕਰਨ ਦੇ?
ਅਸੀਂ ਪਾਰਟੀ ਤੇ ਸੁਣਿਆ ਕਹਿੰਦੇ ਕਿ।
ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ, ਠੀਕ ਹੈ ਜੀ। ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ, ਇਹ ਚੋਗਾਵਾਂ ਸਾਈਡ ਤੋਂ ਆ ਰਹੀ ਸੀ, ਠੀਕ ਹੈ ਜੀ। ਚਾਰ ਨੌਜਵਾਨ ਸਵਾਰ ਸੀ, ਤਿੰਨਾਂ ਦੀ ਡੈਥ ਹੋ ਗਈ ਹੈ, ਇੱਕ ਸੀਰੀਅਸ ਨੂੰ ਲੈ ਕੇ ਗਏ ਆ। ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ, ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਚੌਂਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੋਲ ਹਾਸਲ ਕਰ ਸਕਦੇ ਹੋ ਤੁਸੀਂ।
ਕਿੰਨੇ ਡੈਥ ਹੋ ਗਈ ਹੈ?
ਤਿੰਨਾਂ ਦੀ ਦੱਸ ਰਹੇ ਆ।
ਠੀਕ ਹੈ।
ਹਾਂਜੀ,
ਉਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਸ ਵੱਲੋਂ ਜੋ ਬਣਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ।